ਅਰੋੜਾ ਜੀ ਉਹ ਤੋਂ ਪਹਿਲਾਂ ਵੀ ਜਦੋਂ ਕਾਂਗਰਸ 'ਚ ਸੀਗੇ, ਇੱਕ ਵਾਰੀ ਇਹਨਾਂ ਨੂੰ ਟਿਕਟ ਨਹੀਂ ਮਿਲੀ ਸੀ 2002 'ਚ, ਤਾਂ ਇਹ ਇੰਡੀਪੈਂਡੈਂਟ ਇਲੈਕਸ਼ਨ ਲੜੇ ਸੀ ਤੇ ਉਹਦੇ ਬਾਅਦ ਇਹਨਾਂ ਨੂੰ ਪਾਰਟੀ 'ਚੋਂ ਕੱਢਤਾ ਸੀ। ਫਿਰ ਇਹਨਾਂ ਨੇ ਕਾਂਗਰਸ ਜੁਆਇਨ ਕੀਤੀ ਸੀ। ਤੋ ਮੈਂ ਸਮਝਦਾ ਕਿ ਇਹ ਲੋਕ ਜਿਹੜੇ ਬਾਰ-ਬਾਰ ਪਾਰਟੀਆਂ ਬਦਲਦੇ ਆ, ਜਿਨ੍ਹਾਂ ਨੂੰ ਆਪਾਂ ਦਲ ਬਦਲੂ ਕਹਿ ਦਿੰਦੇ ਆ, ਇਹ ਰਾਜਨੀਤੀ ਦੇ ਵੀ ਮੱਥੇ ਤੇ ਕਲੰਕ ਆ ਔਰ ਪਾਰਟੀਆਂ ਦੇ ਵੀ ਮੱਥੇ ਤੇ ਕਲੰਕ ਆ। ਔਰ ਜਨਤਾ ਨੂੰ ਮੈਂ ਅਪੀਲ ਕਰੂੰਗਾ ਕਿ ਦਲ ਬਦਲੂ ਨੇਤਾਵਾਂ ਦਾ, ਜਿਨ੍ਹਾਂ ਦਾ ਰਿਕਾਰਡ ਆ ਦਲ ਬਦਲ ਦਾ, ਉਹਨਾਂ ਤੋਂ ਕਿਨਾਰਾ ਕਰਨ, ਉਹਨਾਂ ਨੂੰ ਮੁੜ ਕੇ ਅੱਗੇ ਨਾ ਆਉਣ ਦੇਣ।
ਮੈਂ ਬਹੁਤ ਹੀ ਮਾਨਯੋਗ ਸਤਿਕਾਰਤ ਸ਼੍ਰੀ ਤੀਕਸ਼ਨ ਸੂਦ ਜੀ ਦਾ ਇੱਕ ਦਲ ਬਦਲੂਆਂ ਦੇ ਉੱਪਰ ਬਿਆਨ ਜਿਹੜਾ ਮੈਂ ਪੜ੍ਹਿਆ, ਮੈਂ ਉਸ ਬਿਆਨ ਦੀ ਬਹੁਤ ਸਰਾਹਨਾ ਕਰਦਾ ਔਰ ਉਹਦਾ ਸਮਰਥਨ ਕਰਦਾ ਉਸ ਬਿਆਨ ਦਾ, ਜਿਹਦੇ 'ਚ ਉਹਨਾਂ ਨੇ ਇਹ ਗੱਲ ਲਿਖੀ ਸੀ ਕਿ ਜਿਹੜੇ ਅਵਸਰਵਾਦੀ ਦਲ ਬਦਲੂ ਲੋਕ ਨੇ, ਉਹਨਾਂ ਤੋਂ ਜਨਤਾ ਨੂੰ ਜਿਹੜਾ ਪਰਹੇਜ਼ ਕਰਨਾ ਚਾਹੀਦਾ। ਬੇਸ਼ੱਕ ਉਹਨਾਂ ਦਾ ਇਹ ਬਿਆਨ ਇੱਕ ਪਾਰਟੀਕੂਲਰ ਸ਼ਖਸੀਅਤ ਸ਼ਖਸ ਵਾਸਤੇ ਸੀ, ਜਿਹੜੇ ਬੀਤੇ ਦਿਨੀ ਕਾਂਗਰਸ ਤੋਂ ਭਾਜਪਾ 'ਚ ਔਰ ਭਾਜਪਾ ਤੋਂ ਦੁਬਾਰਾ ਕਾਂਗਰਸ 'ਚ ਗਏ। ਜਾਣਨਾ ਚਾਹੁੰਦਾ ਕਿ ਕੇਵਲ ਕੀ ਇਹ ਤੁਹਾਡੀ ਜਿਹੜੀ ਵਿਚਾਰਧਾਰਾ ਆ, ਸਾਰੇ ਦਲ ਬਦਲੂਆਂ ਤੇ ਲਾਗੂ ਹੋਊਗੀ ਜਾਂ ਕੇਵਲ ਜਿਹੜੇ ਭਾਰਤੀ ਜਨਤਾ ਪਾਰਟੀ ਚੋਂ ਛੱਡ ਕੇ ਚੱਲ ਜਾਂਦੇ ਨੇ, ਉਹਨਾਂ ਦਲ ਬਦਲੂ ਲਾਗੂ ਹੋਏਗੀ? ਮੇਰਾ ਇਹ ਤੁਹਾਨੂੰ ਕਿਉਂ ਕਹਿਣਾ, ਜੇ ਤੁਸੀਂ ਆਪਣੀ ਪਾਰਟੀ ਦਾ ਇਤਿਹਾਸ ਪਿਛਲਾ ਛੱਡ ਦਈਏ, ਵਰਤਮਾਨ ਚੈੱਕ ਕਰੋ, ਤਾਂ ਤੁਹਾਡੀ ਪਾਰਟੀ ਦਾ ਪੰਜਾਬ ਪ੍ਰਧਾਨ ਉਹ ਦਲ ਬਦਲੂ, ਤੁਹਾਡੀ ਪਾਰਟੀ ਨੇ ਜਿਹਨੂੰ ਪੰਜਾਬ ਦੇ ਅੰਦਰ ਮਿਨਿਸਟਰੀ ਦਿੱਤੀ ਉਹ ਦਲ ਬਦਲੂ, ਤੁਹਾਡੀ ਪਾਰਟੀ ਨੇ ਜਿਹਨਾਂ ਨੂੰ ਮਹਿਲਾ ਮੋਰਚਾ ਦੀ ਪ੍ਰਧਾਨਗੀ ਦਿੱਤੀ ਉਹ ਦਲ ਬਦਲੂ, ਤੁਹਾਡੀ ਪਾਰਟੀ ਜਿਹਨੇ ਹਰਿਆਣਾ 'ਚ ਹੁਣ ਰਾਜ ਸਭਾ ਦਿੱਤੀ ਉਹ ਦਲ ਬਦਲੂ, ਤੁਹਾਡੀ ਪਾਰਟੀ ਜਿਹੜੀ ਇੱਥੇ ਤੱਕ ਵੀ ਐਗਜ਼ਾਮਪਲਾਂ ਆਈਆਂ ਕਿ ਉਹ ਜਿਹੜੇ ਲੋਕ ਦੂਜੀਆਂ ਪਾਰਟੀਆਂ 'ਚੋਂ ਛੱਡ ਕੇ ਭਾਰਤੀ ਜਨਤਾ ਪਾਰਟੀ 'ਚ ਆਏ, ਪਹਿਲਾਂ ਉਹਨਾਂ ਨੂੰ ਟਿਕਟਾਂ ਦਿੱਤੀਆਂ ਗਈਆਂ, ਟਿਕਟਾਂ ਦੇਣ ਤੋਂ ਬਾਅਦ ਉਹਨਾਂ ਨੂੰ ਮੈਂਬਰ ਬਣਾਇਆ ਗਿਆ। ਤੇ ਤੁਸੀਂ ਬੜੇ ਸਤਿਕਾਰਤ ਇੰਨੇ ਪੁਰਾਣੇ ਪਾਰਟੀ ਦੇ ਅੰਦਰ ਰਹੇ ਹੋ, ਇੰਨੇ ਪਾਰਟੀ ਦਾ ਤੁਸੀਂ ਕੰਮ ਕੀਤਾ ਆ ਔਰ ਤੁਹਾਡੀ ਨਿਸ਼ਠਾ ਪਾਰਟੀ ਨਾਲ ਬਹੁਤ ਜ਼ਿਆਦਾ ਆ। ਮੈਂ ਸਿਰਫ ਇਹ ਜਾਣਨਾ ਚਾਹੁੰਦਾ ਕਿ ਜਿਹੜੀ ਸ਼ਖਸੀਅਤ ਨੇ ਦਲ ਬਦਲੂਆਂ ਦੀ ਪਰਿਭਾਸ਼ਾ ਦੂਜੀ ਪਾਰਟੀ ਜਾਂ ਲੋਕਾਂ ਨੂੰ ਸਮਝਾਈ, ਕੀ ਤੁਸੀਂ ਇਹ ਪ੍ਰਯਾਸ ਆਪਣੀ ਪਾਰਟੀ ਦੇ ਅੰਦਰ ਵੀ ਕਰੋਗੇ, ਭਾਰਤੀ ਜਨਤਾ ਪਾਰਟੀ ਦੇ ਅੰਦਰ ਵੀ ਕਰੋਗੇ ਕਿ ਜਿਹੜੀ ਦਲ ਬਦਲੂਆਂ ਦੀ ਹੋੜ, ਜਿਹਨੇ ਆਪਣਾ ਸਾਰੇ ਸਮਾਜ ਦਾ ਗੰਦ ਕੂੜਾ ਕਰਕਟ ਇਕੱਠਾ ਕਰਨਾ ਸ਼ੁਰੂ ਕਰ ਲਿਆ ਤੇ ਆਉਂਦੇ ਹੀ ਤੁਹਾਡੇ ਵਰਗੇ ਜਿਹੜੇ ਸਤਿਕਾਰਤ ਮੈਂਬਰ ਆ ਜਾਂ ਸਿਆਣੇ ਮੈਂਬਰ ਆ, ਉਹਨਾਂ ਨੂੰ ਘਰ ਬਿਠਾ ਦਿੱਤਾ ਗਿਆ ਤੇ ਇਦਾਂ ਦੇ ਲੋਕਾਂ ਨੂੰ ਜਿਹੜੀ ਹੈ ਜ਼ਿੰਮੇਵਾਰੀ ਦੇ ਦਿੱਤੀ ਗਈ ਔਰ ਇਹ ਲੋਕ ਬਹੁਤੀ ਦੇਰ ਸਿਰਫ ਜ਼ਿੰਮੇਵਾਰੀ ਦਾ ਹੀ ਇੰਜੋਏ ਕਰਨ ਆਉਂਦੇ ਆ ਔਰ ਜ਼ਿੰਮੇਵਾਰੀ ਦਾ ਇੰਜੋਏ ਕਰਕੇ ਉਹ ਜਿਹੜੇ ਆ ਚਲੇ ਜਾਂਦੇ ਆ। ਮੈਂ ਆਸ਼ਾ ਕਰਦਾ ਕਿ ਜਿੰਨੇ ਤੁਸੀਂ ਵਰਿਸ਼ਟ ਭਾਰਤੀ ਜਨਤਾ ਪਾਰਟੀ ਦੇ ਲੀਡਰ ਹੋ, ਨੇਤਾ ਹੋ, ਤੁਸੀਂ ਜਿਹੜਾ ਇਹ ਵਕਤਵਯ ਅਖਬਾਰ ਦੇ ਮਾਧਿਅਮ ਦੇ ਨਾਲ ਇੱਕ ਪਾਰਟੀਕੂਲਰ ਲੀਡਰ ਲਈ ਦਿੱਤਾ, ਕਿਰਪਾ ਕਰਕੇ ਇਹ ਜ਼ਰੂਰ ਆਪਣੇ ਪਾਰਟੀ ਪਲੇਟਫਾਰਮ ਤੇ ਵੀ ਬਹੁਤ ਰੱਖੋ।